ਨਾ ਬਈ ਸੱਜਣੋ, ਆਹ ਤੁਹਾਨੂੰ ਵੇਖਣ ਨੂੰ ਤਾਂ ਲੱਗਦਾ ਹੋਊਗਾ ਘਰ, ਪਰ ਬਾਈ ਜਿੰਨੀ ਇੱਥੇ ਘਰ 'ਚ ਬੈਠਾ, ਇੱਥੇ ਅੰਦਰ ਬੈਠਾ ਜਿੰਨੀ ਕਮਾਈ ਕਰੀ ਜਾਂਦਾ ਨਾ, ਇੰਨੀ ਕੈਨੇਡਾ ਅਮਰੀਕਾ 'ਚ ਵੀ ਨਹੀਂ ਹੋ ਸਕਦੀ। ਵੀਡੀਓ ਸਾਰੀ ਵੇਖਿਓ ਤੇ ਆ ਜਾਓ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਤੁਸੀਂ ਦੱਸੋ?
ਵਧੀਆ ਵਧੀਆ ਭਾਜੀ, ਵਧੀਆ।
ਠੀਕ ਆ।
ਆ ਜਾਓ।
ਤੇ ਆਹ ਦੇਖ ਹੀ ਸਕਦੇ ਆ ਅੰਦਰ ਬਾਈ ਹੋਣਾਂ ਦਾ, ਉਹ ਦੂਰ ਤੱਕ। ਕਿੰਨੇ ਕਿੱਲਿਆਂ 'ਚ ਆ ਬਾਈ ਸਿਸਟਮ ਇਹ?
ਇਹ ਭਾਜੀ 4 ਕਿੱਲਿਆਂ 'ਚ ਆ।
ਚਾਰਾਂ ਕਿੱਲਿਆਂ 'ਚ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਪਾਸੇ ਵੀ ਹੈਗਾ ਕਿ ਇੱਥੇ ਚਾਰਾਂ ਕਿੱਲਿਆਂ 'ਚ ਹੀ ਆ?
ਨਹੀਂ ਭਾਜੀ, 4 ਕਿੱਲੇ ਇੱਥੇ ਆ, ਬਾਕੀ ਦੂਸਰੀ ਜਗ੍ਹਾ ਹਜੇ ਲਾਉਣ ਦਾ ਵਿਚਾਰ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਸਾਲਾਂ ਤੋਂ ਬਈ ਆਹ ਖੇਤੀ ਕਰਦੇ ਪਏ ਆ?
ਇਹ ਭਾਜੀ 6ਵਾਂ ਸਾਲ ਹੋ ਗਿਆ ਸਾਨੂੰ।
ਠੀਕ ਹੈ ਜੀ, ਛੇਵਾਂ ਸਾਲ। ਤੇ ਜੁੜੇ ਰਹੋ, ਕਮਾਈ ਵੀ ਦੱਸਾਂਗੇ ਐਂਡ ਤੇ ਤੁਹਾਨੂੰ ਕਿੱਲੇ ਚੋਂ ਕਿੰਨੀ ਹੁੰਦੀ ਆ।
ਭਾਜੀ ਆਹ ਹੁਣ ਡਰੈਗਨ ਫਰੂਟ ਹਜੇ ਕੱਚਾ ਵਾ, ਹਜੇ 10 ਦਿਨਾਂ ਤੱਕ ਪੂਰਾ ਸਾਈਜ਼ ਬਣੂ ਇਹਦਾ।
ਹਾਂਜੀ, ਠੀਕ ਹੈ ਜੀ,
ਤੇ ਆਹ ਦੇਖੋ ਜੀ ਫਲਾਵਰਿੰਗ, ਇਹ ਜਿੰਨਾ ਵੀ ਆ ਦੇਖ ਸਕਦੇ ਆ, ਕਿਉਂਕਿ ਪਤਾ ਕੀ ਗੱਲ ਆ ਜੀ, ਪੰਜਾਬ ਦੇ ਵਿੱਚ ਗਲਤ ਚੀਜ਼ ਬਹੁਤ ਵੇਚ ਰਹੇ ਆ।
ਠੀਕ ਹੈ ਜੀ। ਹਾਂਜੀ,
ਇਹ ਇੱਕ ਸੀ ਕੁਆਲਿਟੀ ਹੈ ਇਹੋ ਜੀ ਜਿਹੜੀ ਲਾਇਓ, ਐਵੇਂ ਬਰਨਾਲੇ ਬਰਨੂਲੇ ਵਾਲੀ ਸਾਈਡ ਤੋਂ ਜਾਂ ਕਿਤੇ ਹੋਰ ਨਾ ਲੈ ਕੇ ਲਾ ਲਿਓ, ਫਸ ਜਾਓਗੇ, ਕਿਉਂਕਿ ਬਹੁਤ ਦੁਨੀਆ ਫਸ ਗਈ ਹੈ ਇਸ ਚੀਜ਼ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਸੀ ਕੁਆਲਿਟੀ ਲਾਉਣੀ ਹੈ ਇਹ।
ਹਾਂ, ਸੀ ਲਾਓ, ਜਿੱਥੋਂ ਮਰਜ਼ੀ ਲਓ, ਬਾਕੀ ਇਹਦੇ ਤੋਂ ਪੁੱਛ ਕੇ ਲਿਓ ਕਿਸੇ ਕੋਲੋਂ ਵੀ, ਕਿਉਂਕਿ ਕੁਆਲਿਟੀ ਦੇ ਵਿੱਚ ਠੱਗੀਆਂ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਚਿਰ 'ਚ ਇਹ ਫਲ ਚੱਕ ਜਾਂਦਾ? ਮੰਨ ਕੇ ਚੱਲੋ ਸਾਲ 'ਚ ਇੱਕ ਵਾਰੀ ਫਲ ਦਿੰਦਾ ਕਿ ਦੋ ਵਾਰੀ?
ਭਾਜੀ। ਨਹੀਂ ਭਾਜੀ, ਇਹ 6ਵੇਂ ਮਹੀਨੇ ਤੋਂ ਸਟਾਰਟ ਹੋ ਜਾਣਾ, 12ਵੇਂ ਮਹੀਨੇ ਤੱਕ ਲਗਾਤਾਰ ਆ। ਜਿੱਦਾਂ ਆਪਾਂ ਮਿਰਚਾਂ ਤੋੜੀ ਦੀਆਂ ਨਾ, ਲਗਾਤਾਰ ਉਹੀ ਹਿਸਾਬ ਆ, 10 ਦਿਨਾਂ ਬਾਅਦ ਹੋ ਗਿਆ, 10 ਦਿਨਾਂ ਬਾਅਦ ਹੋ ਗਿਆ।
ਅੱਛਾ, ਛੇਵੇਂ ਮਹੀਨੇ ਤੋਂ ਲੈ ਕੇ 12ਵੇਂ ਤੱਕ। ਹਾਂਜੀ। ਅੱਛਾ ਅੱਛਾ, ਦਸਾਂ ਦਸਾਂ ਦਿਨਾਂ ਬਾਅਦ ਹੋ ਜਾਂਦਾ। ਤੇ ਬਾਈ ਜਿੱਦਾਂ ਇਹ ਲਾਈ ਬੈਠੇ ਆ ਤੇ ਵਹਿ ਕੇ ਜਾਂਦਾ ਨਾਰਮਲ?
ਹਾਂਜੀ ਹਾਂਜੀ ਭਾਜੀ, ਨੋਰਮਲ। ਇਹ ਤਾਂ ਇੱਥੇ ਹੀ ਨਹੀਂ, ਸਾਡੇ ਤਾਂ ਇੱਥੇ ਨਹੀਂ ਮੁੱਕ ਬੇਹਿਸਾਬਾ ਵਿਕਦਾ ਵਾ, ਗੇਟ ਲੋਕ ਲਾ ਕੇ ਰੱਖੀਦਾ।
ਅੱਛਾ ਅੱਛਾ ਜੀ,
ਜਿਹੜੀਆਂ ਮੰਡੀਆਂ 'ਚ ਜਿੱਥੇ ਮਰਜ਼ੀ ਲੈ ਜਾਓ, ਇਹਦੀ ਖਰੀਦ ਪੂਰੀ ਆ।
ਅੱਛਾ ਅੱਛਾ ਜੀ।
ਕਿਉਂਕਿ ਪਹਿਲਾਂ ਭਾਜੀ ਲੋਕਾਂ ਨੂੰ 30% ਪਤਾ ਸੀ, ਹੁਣ 60 ਹੋ ਗਏ ਆ, ਅਗਲੇ ਸਾਲਾਂ ਤੱਕ 100 ਤੇ ਪਹੁੰਚ ਜਾਣਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਤਾਂ ਹੈਗਾ ਬਾਈ।
ਹਾਂਜੀ।
ਕਿਹੜਾ ਇਹ ਡਰੈਗਨ ਬਾਈ, ਚਿੱਟਾ ਕਿ ਲਾਲ?
ਨਹੀਂ ਭਾਜੀ, ਲਾਲ ਆ ਇਹ।
ਅੱਛਾ, ਇਹ ਲਾਲ ਆ।
ਹਾਂਜੀ ਹਾਂਜੀ। ਆਹਦੇ ਫਲਾਵਰ ਦੇਖੋ ਜੀ ਵਿੱਚ, ਹਜੇ ਤਾਂ ਭਰਿਆ ਹੀ ਪਿਆ ਇਹ।
ਹਾਂਜੀ, ਹਜੇ ਪੱਕਿਆ ਕੋਈ ਵਿਖਾ ਨਹੀਂ ਸਕਦੇ, ਨਹੀਂ ਤਾਂ ਪੱਕੇ ਵਿਖਾ।
ਇਸ ਹਾਂ, ਪੱਕਿਆ ਨਹੀਂ ਹਜੇ ਭਾਜੀ, ਕਿਉਂਕਿ ਜਿਹੜਾ ਪੱਕਿਆ ਸੀ ਉਹ ਤੋੜ ਲਿਆ।
ਠੀਕ ਹੈ ਜੀ। ਉਹ ਤੋਂ ਇਹ 200 ਰੁਪਏ ਕਿੱਲੋ ਹੁਣ ਵਿਕੀ ਜਾਂਦਾ ਵਾ।
ਇਹ 200 ਰੁਪਏ ਕਿੱਲੋ ਨੂੰ ਵਿਕਦਾ ਜੀ, ਕਿੱਲੋ ਨੂੰ। ਹਾਂਜੀ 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 ਹਾਂਜੀ।
ਇੱਥੋਂ ਆਣ ਕੇ ਲੈ ਜਾਂਦੇ ਆ, ਕੋਈ ਮੰਡੀ 'ਚ ਜਾਣ ਦੀ ਨਹੀਂ ਲੋੜ ਪੈਂਦੀ, ਇਹ ਨਹੀਂ ਉਡੀਕਣਾ ਨਹੀਂ ਪੈਂਦਾ ਬਈ ਕਦੋਂ ਗਾਹਕ ਆਊਗਾ।
ਨਹੀਂ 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 ਨਹੀਂ, ਇਹਦੇ ਗਾਹਕ ਭਾਜੀ ਜੇ ਤੁਹਾਡੇ ਕੋਲ ਮੰਨ ਲਓ ਜ਼ਿਆਦਾ ਵੀ ਆ ਨਾ, ਤੁਸੀਂ ਮੰਡੀ 'ਚ ਲੈ ਜਾਓ ਤਾਂ ਵੀ 200 ਨੂੰ ਵਿਕਣਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ, 200 ਰੁਪਏ ਕਿੱਲੋ।
ਮੰਨ ਲਓ ਜੇ ਇੱਥੇ ਹੁਣ ਸਾਡੇ 50 20 30 ਕੁਇੰਟਲ ਲੱਥਾ ਜਾਂ 20 ਲੱਥਾ, ਕਿਉਂਕਿ ਇੰਨੀ ਸੇਲ ਤੇ ਇੱਥੇ ਹੋਣੀ ਨਹੀਂ, ਮੰਡੀ ਲਿਜਾਣਾ ਪੈਣਾ, ਤੇ ਤਾਂ ਵੀ ਜਾ ਕੇ ਚੰਗੇ ਪੈਸੇ ਇਹਦੇ ਮੁਨਾਫਾ ਬਣਦਾ ਵਾ।
ਹਾਂਜੀ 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 ਬਾਈ। ਠੀਕ ਆ ਬਾਈ, ਠੀਕ ਆ ਬਾਈ।
ਬਾਕੀ ਮੇਨ ਆ ਭਾਜੀ ਇਹਦੀ ਸਾਫ਼ ਸਫਾਈ, ਜੇ ਸਾਫ਼ ਸਫਾਈ ਜਿੰਨੀ ਵਧੀਆ ਰਹੂਗੀ ਓਨਾ ਹੀ ਇਹਦਾ ਵਾ ਰਿਜ਼ਲਟ ਵਧੀਆ ਵਾ।
ਹਾਂਜੀ ਹਾਂਜੀ, ਠੀਕ ਆ ਬਾਈ। ਤੇ ਉਹ ਝਿੰਜਣ ਬਾਈ ਨਾਲ ਕਾਹਤੋਂ ਲਾਇਆ?
ਇਹ ਭਾਜੀ ਇੱਕ ਹੀ ਟਰਾਇਲ ਕੀਤਾ ਸੀ, ਦੇਖਦੇ ਸੀ ਕਿ ਕੋਈ ਫਾਇਦਾ ਕਿ ਨਹੀਂ, ਪਰ ਇਹਦਾ ਨੁਕਸਾਨ ਆ, ਇੱਕ ਫਲ ਘੱਟ ਆਉਣ ਦਿੰਦਾ ਇਹ।
ਅੱਛਾ ਅੱਛਾ, ਠੀਕ ਆ ਬਾਈ, ਠੀਕ ਹੈ ਜੀ।
ਅਸੀਂ ਪਹਿਲੀ ਵਾਰੀ ਕੀਤਾ ਕਿ ਛਾਂ ਕਰਕੇ ਦੇਖਦੇ ਆ, ਪਰ ਨਹੀਂ, ਕੋਈ ਫਾਇਦਾ ਨਹੀਂ ਇਹਦਾ।
ਅੱਛਾ ਅੱਛਾ, ਠੀਕ ਆ ਬਾਈ।
ਤੇ
ਇਹਨੂੰ ਸਿੰਪਲ ਰੱਖੋ, ਵਧੀਆ ਚੀਜ਼ ਆ, ਕਮਾਈ ਦਾ ਸੌਦਾ ਵਾ।
ਠੀਕ ਆ ਬਈ। ਠੀਕ ਆ ਬਈ।
ਬਾਕੀ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਰਿਹਾ ਇਹਦੇ ਬਾਰੇ।
ਹਾਂਜੀ, ਇਹ ਸ਼ੁਰੂ ਇੱਥੋਂ ਹੀ ਹੁੰਦਾ ਹਨਾ ਆ ਪਹਿਲਾਂ ਨਿੱਕਾ ਜਿਹਾ ਫੁੱਲ।
ਹਾਂਜੀ ਭਾਜੀ, ਜਿੱਥੇ ਇਹਦੇ ਕੰਡੇ ਆ ਨਾ ਭਾਜੀ, ਉੱਥੋਂ ਹੀ ਫੁੱਲ ਨਿਕਲਣਾ ਇਹ।
ਹਾਂਜੀ ਹਾਂਜੀ। ਠੀਕ ਆ ਬਈ।
ਜਿੱਦਾਂ ਆਹ ਕੰਡਾ, ਇੱਥੋਂ ਫੁੱਲ ਨਿਕਲ ਆਉਣਾ, ਇੱਥੋਂ ਨਿਕਲ ਆਉਣਾ,
ਅੱਛਾ ਅੱਛਾ ਬਈ, ਆ ਸਾਰੀ ਬੱਲ ਤੋਂ ਮੰਨ ਕੇ ਚੱਲੋ ਆ ਜਿਹੜੀ ਆ।
ਪਤਾ ਨਹੀਂ ਕਿੱਥੋਂ ਆ ਸਕਦਾ ਇਹ, ਕਿਤੋਂ ਵੀ ਆ ਸਕਦਾ।
ਅੱਛਾ, ਕਿਤੋਂ ਵੀ ਆ ਸਕਦਾ। ਹੁਣ ਜੇ ਇੱਥੇ ਲੱਗ ਗਿਆ ਤੇ ਇੱਥੇ ਲੱਗ ਸਕਦਾ, ਇਹ ਤੋਂ ਬਾਅਦ ਬਾਅਦ ਚ ਉੱਥੇ ਲੱਗ ਸਕਦਾ।
ਹਾਂ ਹਾਂ, ਕੋਈ ਪਤਾ ਨਹੀਂ ਇਹਦਾ ਕਿੱਥੋਂ ਲੱਗ ਜਾਣਾ ਜੀ। ਤਾਂ 35 ਸਾਲ ਭਾਜੀ ਇਹਦੀ ਉਮਰ ਆ।
ਠੀਕ ਆ ਬਈ। ਅੱਛਾ, ਇਹਦੀ 35 ਸਾਲ ਉਮਰ ਆ ਇਧਰ।
ਹਾਂ, ਬੂਟੇ ਦੀ 35 ਸਾਲ ਉਮਰ ਆ।
ਠੀਕ, 35 ਸਾਲ ਬਾਗ ਨੂੰ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਭਾਜੀ।
ਠੀਕ ਹੈ। ਮਿਹਨਤ ਇਹ ਚ ਕਿੰਨੀ ਕੁ ਆ ਬਈ?
ਮਿਹਨਤ ਦਾ ਬਈ ਇਕੱਲੇ ਬਾਰੇ ਖੈਰੇ ਦਾ ਬੰਦੇ ਦਾ ਕੰਮ ਹੈ ਨਹੀਂ।
ਬੰਦਿਆਂ ਵਾਲੇ ਦਾ ਘਰ ਆ ਵੀ, ਜਿਹੜਾ ਬੰਦਿਆਂ ਵਾਲਾ ਹੋਵੇ।
ਹਾਂ, ਕਹਿਣ ਦਾ ਭਾਵ ਕਿ ਸਮਝ ਲੈ ਬਾਹਰਲੇ ਮੁਲਕ 12 ਘੰਟੇ ਕੰਮ ਕਰਦੇ ਆ, ਇੱਥੇ 10 ਲਗਾਤਾਰ ਕਰ ਲਾ ਤਾਂ ਵੀ ਭੁੱਖਾ ਨਹੀਂ ਮਰਦਾ।
ਹਾਂਜੀ। ਠੀਕ ਆ ਬਈ, 10 ਘੰਟੇ ਮੰਨ ਕੇ ਚੱਲ ਕੰਮ ਕਰਨਾ ਪੈਂਦਾ।
ਹਾਂ, ਕੰਮ ਕਰਨਾ ਹੀ ਪੈਣਾ, ਲੇਬਰ ਤੇ ਨਹੀਂ ਛੱਡ ਸਕਦੇ।
ਠੀਕ ਆ।
ਜੇ ਤੁਸੀਂ ਕਹੋ ਲੇਬਰ ਤੇ ਛੱਡ ਦਿਓ, ਤੁਸੀਂ ਫੇਰ ਨਾ ਲਾਇਓ, ਅੱਜ ਵੀ ਫੇਲ ਆ ਤੇ ਕੱਲ ਨੂੰ ਵੀ ਫੇਲ ਆ।
ਹਾਂਜੀ। ਅੱਛਾ, ਲੇਬਰ ਤੇ ਨਹੀਂ, ਜਿੰਨਾ ਟਾਈਮ ਆਪ ਨਹੀਂ ਬਚ ਗਏ ਉਹਨਾਂ ਟਾਈਮ ਨਹੀਂ ਗਾ।
ਹਾਂ, ਨਹੀਂ ਨਹੀਂ ਨਹੀਂ, ਉਹਨਾਂ ਟਾਈਮ ਕਮਾਈ ਹੈਗੀ।
ਤੇ ਕਮਾਈ ਹੈਗੀ ਪੂਰੀ। ਤੇ ਆਹ ਜਿਹੜੀ ਬਈ ਲਾਇਆ ਵਾ, ਇਹ ਲਾਉਣਾ ਹੀ ਪੈਂਦਾ ਵਾ, ਇਹ ਤੇ ਹੀ ਹੁੰਦਾ ਹਨਾ?
ਹਾਂਜੀ, ਇਹ ਖੰਭੇ ਤੇ ਹੋਣਾ ਇਹ।
ਠੀਕ ਆ ਬਈ।
ਹਾਂਜੀ ਹਾਂਜੀ।
ਖੰਭੇ ਦੇ ਉੱਤੇ ਤੁਸੀਂ ਲਾਇਆ ਉਹ ਉੱਤੋਂ ਗੋਲ?
ਨਹੀਂ, ਚੱਕਰੀਆਂ ਭਾਈ ਉਹ ਨਵੇਂ ਬਾਗ ਚ ਲਾਈਆਂ ਵਾ, ਪਰ ਇਦਾਂ ਵੀ ਕਾਮਯਾਬ ਆ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ।
ਹਾਂਜੀ। ਠੀਕ ਆ ਬਈ। ਤੁਸੀਂ ਤਾਰਾਂ ਤੇ ਤਾਰਾਂ ਨਾਲ ਬੰਨ ਬੰਨ ਕੇ ਲਾਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ, ਚੱਕਰੀਆਂ ਉਧਰ ਲਾਈਆਂ, ਇਹ ਤਾਰਾਂ ਤੇ ਹੀ ਆ।
ਹਾਂ, ਤਾਰਾਂ ਤੇ ਆ ਜੀ।
ਠੀਕ ਆ। ਇਹ ਹੋ ਇਹਦੀ ਦੂਜਾ ਬੂਟਾ ਲਾਉਣਾ ਪੈਂਦਾ ਕਿ ਕਿਵੇਂ?
ਭਾਜੀ ਇਹ ਤਾਂ ਬੰਜਰ ਤੇ ਬੰਜਰ ਮਿੱਟੀ 'ਚ ਵੀ ਹੋ ਜਾਂਦਾ।
ਠੀਕ ਆ ਬਈ।
ਨਾ ਇਹਨੂੰ ਪਾਣੀ ਜ਼ਿਆਦੇ ਦੀ ਲੋੜ ਆ, ਨਾ ਘੱਟ ਦੀ ਲੋੜ।
ਠੀਕ ਆ ਬਈ। ਠੀਕ ਆ ਬਈ।
ਪਾਣੀ ਵੱਧ ਵੀ ਆ ਗਿਆ ਤਾਂ ਵੀ ਚੱਲ ਜਾਣਾ, ਔੜ ਵੀ ਲੱਗ ਗਈ ਇਹਨੇ ਤਾਂ ਵੀ ਚੱਲ ਜਾਣਾ।
ਹਾਂਜੀ। ਠੀਕ ਆ ਬਈ।
ਇਹਨੂੰ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ।
ਪਾਣੀ ਦਾ ਕੋਈ ਦਿੱਕਤ ਨਹੀਂ ਇਹਨੂੰ।
ਨਾ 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 ਨਾ।
ਇਹ ਫਿਰ ਤੁਸੀਂ ਨਾਲ ਦੀ ਨਾਲ, ਵੈਸੇ ਤਾਂ ਮੈਨੂੰ ਲੱਗਦਾ ਕਈ ਥਾਵਾਂ ਤੇ ਵਾਹਵਾ ਦੂਰ ਦੀ ਵਿੱਥ ਤੇ ਲੱਗਾ ਹੁੰਦਾ।
ਇਹ ਭਾਜੀ ਆ ਇੰਨਾ ਏਰੀਆ ਕਵਰ ਹੀ ਕਰਤਾ ਹੈ ਕਿ ਚਲੋ ਵਿਹਲੀ ਜਗ੍ਹਾ ਪਈ, ਕੋਈ ਪ੍ਰੋਫਿਟ ਦਊਗੀ।
ਹਾਂਜੀ, ਆਹੋ, ਵੈਸੇ ਤਾਂ ਮੈਨੂੰ ਲੱਗਦਾ 5 ਫੁੱਟ ਦੀ ਦੂਰੀ ਤੇ ਲਾਉਂਦੇ ਆ।
ਹਾਂ, 10 ਤੇ ਲਾ ਦਿੰਦੇ ਆ, ਤਾਂ ਹੀ ਵਿਚਲਾ ਗੈਪ ਵੀ ਕੱਢ ਦਿੱਤਾ, ਉਹਦੇ 'ਚ ਵੀ ਲਾਤੇ ਆ।
10 ਤੇ। ਹਾਂਜੀ, ਇਹ 'ਚ ਵੀ ਲੱਗ ਗਿਆ। ਮੰਨ ਕੇ ਚੱਲੋ ਜਿੱਥੇ ਕੋਈ 50% ਫਲ ਆਉਣਾ, ਉੱਥੇ 80-90% ਫਲ।
ਹਾਂਜੀ, 80-90% ਆਊਗਾ ਜੀ, ਆਊਗਾ ਜੀ।
ਹਾਂਜੀ। ਤੇ ਇਹਦੀ ਦੂਰੀ ਕਿੰਨੀ ਰੱਖਣੀ ਪੈਂਦੀ ਬਈ?
ਭਾਜੀ ਦੂਰੀ ਖੁੱਲ੍ਹਾ ਹੀ ਰੱਖੋ, 13 ਫੁੱਟ ਰੱਖੋ ਘੱਟੋ ਘੱਟ।
13 ਫੁੱਟ।
ਹਾਂ, ਜਿਹੜਾ ਆਪਣਾ ਰੂਟਾਵੇਟਰ ਵਧੀਆ ਲੰਘਦਾ ਰਵੇ, ਕਿਉਂਕਿ ਹੁਣ ਨਹੀਂ ਇਹ ਸਾਡੇ ਘੱਟ ਆ, ਇਹ ਥੋੜਾ ਹੀ ਗਲਤ ਕਰ ਪਹਿਲਾਂ ਹੀ ਨਾ, ਅੱਜ ਤੋਂ 6 ਸਾਲ ਪਹਿਲਾਂ ਤਕਨੀਕ ਨਹੀਂ ਹੈਗੀ ਸੀ।
ਠੀਕ ਆ ਬਈ। ਇਹ 13 ਫੁੱਟ ਦੀ ਦੂਰੀ ਤੇ। ਹਾਂਜੀ। ਠੀਕ ਆ ਬਈ।
ਹੁਣ ਬਈ ਇਹ ਰੂਟਾਵੇਟਰ ਨਿੱਕਾ ਟਰੈਕਟਰ ਲਿਆਂਦਾ ਇਹਦੇ 'ਚ ਲੰਘਾਉਣ ਲਈ, ਤੇ ਵੈਸੇ ਖੁੱਲਾ ਰੱਖੋ, ਉਹ ਸੰਦ ਵੀ ਸੌਖੇ ਲੰਘ ਜਾਂਦੇ ਆ।
ਠੀਕ ਆ ਬਈ। ਹਾਂਜੀ, ਤੇ ਫਸਲ ਹੋਰ ਵੀ ਹੋ ਜਾਂਦੀ ਆ।
ਭਾਜੀ ਜੋ ਮਰਜ਼ੀ ਬੀਜ ਲਾ ਵਿੱਚ, ਜੋ ਮਰਜ਼ੀ ਆਪਦਾ ਭਿੰਡੀਆਂ ਲਾ ਲਾ, ਜੋ ਮਰਜ਼ੀ ਲਾ ਲਾ, ਕਮਾਈ ਹੈਗੀ ਆ।
ਹਾਂਜੀ, ਕੱਦੂ ਲਾਈ ਆ। ਹਾਂਜੀ।
ਬਾਕੀ ਤੁਹਾਨੂੰ ਜਦੋਂ ਇਹਦੇ ਚਾਰ ਪੈਸੇ ਆਉਣ ਲੱਗ ਪਏ, ਤੁਹਾਨੂੰ ਲਾਉਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਮਨ ਹੀ ਨਹੀਂ ਕਰਦਾ।
ਠੀਕ ਆ ਬਈ। ਹਾਂਜੀ, ਇਹ ਤਾਂ ਹੈਗਾ।
ਜਦੋਂ 200 ਰੁਪਏ ਕਿਲੋ ਵਾਲੀ ਚੀਜ਼ ਵਿਕੇ, ਫਿਰ 20 ਵਾਲੀ ਵੇਚਣ ਨੂੰ ਨਹੀਂ ਨਾ ਦਿਲ ਕਰਨਾ।
ਹਾਂਜੀ ਹਾਂਜੀ, ਇਹ ਤਾਂ ਹੈਗਾ ਬਈ।
ਹਾਂ, ਸਹੀ ਚੀਜ਼ ਆ।
ਤੇ ਆਇਓ ਗਾਂਹ ਨੂੰ ਵੀ ਤੁਹਾਨੂੰ ਦਿਖਾਉਂਦੇ ਆ।
ਤੇ ਬਈ ਇਹਦਾ ਤਾਂ ਨੂੰ ਦੂਜਾ ਹਾਈਟ ਇੰਨੀ ਹੁੰਦੀ ਆ ਕਿ ਹੋਰ ਤਾਂ ਨੂੰ ਚਲੇ ਜਾਂਦੀ ਆ?
ਇਹ ਨਹੀਂ ਭਾਜੀ, ਹਾਈਟ ਇੰਨੀ ਰਹਿਣੀ ਆ।
ਅੱਛਾ ਜੀ, ਹਾਈਟ ਇੰਨੀ ਰਹਿਣੀ ਆ ਬਸ, ਇਹ ਗਾਂਹ ਤਾਂ ਜਾ ਕੇ ਇਹਨੇ ਖਿੱਲਰਨਾ ਸ਼ੁਰੂ ਹੋ ਜਾਣਾ।
ਹਾਈਟ ਬਸ ਬਸ ਬਸ, ਇਹਨੂੰ ਬਸ ਕਟਿੰਗ ਕਰਨੀ ਪੈਂਦੀ ਆ ਸਾਈਡਾਂ ਤੋਂ। ਜਿਹੜੀ ਆ ਫੂਟ ਆ ਨਾ, ਇਹ ਥੱਲਿਓਂ ਫੂਟ ਨਹੀਂ ਕੋਈ ਰਹਿਣ ਦੇਣੀ।
ਹਾਂਜੀ ਹਾਂਜੀ। ਅੱਛਾ ਜੀ।
ਜਿੱਦਾਂ ਕੋਈ ਇੱਥੋਂ ਵੀ ਫੁੱਟ ਆਇਆ, ਇਹਨੂੰ ਫੁੱਟਣ ਨਹੀਂ, ਇਹਨੂੰ ਵੱਢ ਦੇਣਾ ਬਸ ਇੱਥੋਂ।
ਹਾਂਜੀ ਹਾਂਜੀ। ਠੀਕ ਹੈ ਜੀ, ਜਿਵੇਂ ਇੱਥੇ ਫੋਟ ਉੱਗੀ ਸੀਗੀ ਹੁਣ, ਤੇ ਇਹ ਨਾਲ ਦੀ ਨਾਲ ਕੱਟ ਦੇਣੀ ਆ।
ਹਾਂ, ਵੱਢ ਦਿੱਤੀ ਅਸੀਂ, ਕੱਟ ਦੇਣੀ ਆ।
ਠੀਕ ਹੈ ਜੀ, ਫੋਟ ਨਹੀਂ ਰੱਖਣੀ।
ਹਾਂਜੀ ਹਾਂਜੀ।
ਤੇ ਆਹ ਬਈ ਕਾਹਤੋਂ ਲਾਏ ਆ ਖੰਭੇ?
ਇਹ ਭਾਜੀ ਗਾਂਹ ਨੂੰ ਅਸੀਂ ਨਾ ਐਕਚੁਅਲੀ ਲੋੜ ਤਾਂ ਹੈ ਨਹੀਂ ਇਹਦੀ, ਉੱਪਰ ਸ਼ੈੱਡ ਪਾਉਣ ਦਾ ਵਿਚਾਰ ਬਣਾਇਆ ਸੀ, ਕਿਉਂਕਿ ਉੱਪਰ ਢੱਕ ਦਿਆਂਗੇ ਇਹਨੂੰ ਸਾਰੇ ਨੂੰ।
ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ, ਉੱਤੋਂ ਦੀ ਸਾਰੇ ਸ਼ੈੱਡ ਪੈ ਜਾਊਗਾ।
ਹਾਂ, ਇਦਾਂ ਪਾਈਪਾਂ ਪਾ ਕੇ ਉੱਤੇ ਢੱਕ ਦਿਆਂਗੇ, ਵਿਚਾਰ ਬਣਾਇਆ ਸੀਗਾ।
ਹਾਂਜੀ ਠੀਕ ਆ ਬਈ। ਠੀਕ ਹੈ ਜੀ।
ਬਾਕੀ ਸਮੇਂ ਦੇ ਹਿਸਾਬ ਨਾਲ ਦੇਖਦੇ ਆ, ਕੋਈ ਉਹ ਜੇ ਲਾ ਵੀ ਲਾਉਂਗੇ ਇਦਾਂ ਕੋਈ ਦਿੱਕਤ ਨਹੀਂ ਗੇ।
ਠੀਕ ਆ ਬਈ, ਉਹ ਤਾਂ ਵੈਸੇ ਹੀ ਮੰਨ ਕੇ ਚੱਲੋ ਛਾਂ ਹੀ ਕਰਨੀ ਆ।
ਹਾਂਜੀ, ਛਾਂ ਹੀ ਕਰਨੀ ਆ, ਵੈਸੇ ਵੀ ਲੋੜ ਨਹੀਂ ਇੰਨੀ ਜ਼ਿਆਦਾ ਨਹੀਂ ਭਾਜੀ, ਜਦੋਂ ਕੁਦਰਤ ਮੌਸਮ ਸਾਥ ਦੇਈ ਜਾਵੇ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਬਈ। ਠੀਕ ਆ ਬਈ। ਚਿੱਟਾ ਡਰੈਗਨ ਵੀ ਲਾਇਆ ਕਿ ਲਾਲ ਹੀ ਬਈ ਲਾਉਂਦੇ ਰਹੇ?
ਨਹੀਂ ਭਾਜੀ, ਚਿੱਟਾ ਵਿਕਦਾ ਹੀ ਨਹੀਂਗਾ।
ਅੱਛਾ।
ਚਿੱਟਾ ਤੇ ਇੱਕ ਚਾਈਨਾ ਦਾ ਨਾ ਭਾਜੀ, ਚਾਈਨਾ ਦਾ
ਠੀਕ ਆ ਬਈ, ਉਹ ਆਪਣੇ ਇੱਥੇ ਨਹੀਂ ਹੁੰਦਾ ਚਿੱਟਾ ਡਰੈਗਨ?
ਭਾਜੀ ਉਹਦੀ ਇੱਥੇ ਮਾਰਕੀਟ ਹੀ ਹੈ ਨਹੀਂ। ਮੰਨ ਲਓ 100 ਰੁਪਏ ਕਿਲੋ ਵਿਕਣਾ, ਉਹਦੀ ਮਾਰਕੀਟਿੰਗ ਹੈ ਨਹੀਂ ਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਹਾਂਜੀ ਹਾਂਜੀ, ਆ ਸਭ ਇਦਾਂ ਕਟਿੰਗ ਕਰਨੀ ਪੈਂਦੀ ਹੈ ਜੀ।
ਆਵੇ ਐ ਵੱਢ ਵੱਢ ਸਿੱਟੀ ਜਾਂਦੇ ਆ ਨਾ। ਠੀਕ ਹੈ, ਨਾਲ ਦੀ ਨਾਲ ਜਿਵੇਂ ਹੁਣ ਫਲ ਚੱਕ ਲਿਆ, ਉਦੋਂ ਬਾਅਦ ਕੱਟ ਦੇਣਾ ਵਾ, ਫਿਰ ਨਵੀਂ ਫੋਟ ਉੱਗ ਆਊਗੀ।
ਹਾਂ ਹਾਂਜੀ, ਹਾਂ ਹਾਂਜੀ।
ਲੱਗ ਇਹੀ ਜਾਂਦੀ ਹੈ ਜਿੱਥੇ ਮਰਜ਼ੀ ਇਹੀ ਲਾ ਦਈਏ।
ਨਹੀਂ ਭਾਜੀ, ਇਹਦੇ ਵਿੱਚ ਵੀ ਕੁਆਲਿਟੀ ਆ ਕਈ, ਹੁਣ ਵਿੱਚ ਸਾਈਡ ਵਾਲੀ ਫੋਟ ਆ, ਉਹ ਨਹੀਂ ਲੱਗਣੀ।
ਹਾਂਜੀ, ਉਹ ਨਹੀਂ ਲੱਗਣੀ।
ਉਹਨੇ ਹੁਣ ਮੰਨ ਲਓ 5 ਸਾਲ ਫਲ ਹੀ ਨਹੀਂ ਦਿੱਤਾ ਤਾਂ ਉਹਦਾ ਫਾਇਦਾ ਕੀ ਆ?
ਠੀਕ ਹੈ ਜੀ।
ਫੋਟ ਉਹ ਲੱਗਣੀ ਆ ਜਿਹੜੀ ਇੱਥੋਂ ਨਿੱਗਰ ਆ, ਨਿੱਗਰ ਅੱਗਿਓਂ ਵੱਢ ਕੇ ਦੇਣੀ ਆ।
ਠੀਕ ਹੈ ਜੀ, ਜਿਹੜੀ ਅੱਗੋਂ ਵੱਢ ਕੇ ਜਿਹੜੀ ਪੂਰੀ ਨਿੱਗਰ ਹੋਵੇ, ਜਿਹੜੀ ਹਲਕੀ ਆ ਉਹਨੇ ਫਲ ਨਹੀਂ ਦੇ।
ਹਾਂ, ਨਿੱਗਰ ਆ, ਉਹਨੂੰ ਭਾਜੀ ਫਲ ਹੀ ਆਉਣਾ।
ਫਲ ਬਈ ਇਹਦਾ ਫੋਟ ਲਾਈ ਮੰਨ ਲਓ ਲਾਏ ਨੂੰ ਕਿੰਨੇ ਟਾਈਮ ਬਾਅਦ ਦੇ ਜਾਂਦਾ ਫਲ ਆ ਜਾਂਦਾ?
ਹਾਂ ਭਾਜੀ, ਸਾਲ ਕੁ ਬਾਅਦ ਤਾਂ ਭਾਜੀ ਹਲਕਾ ਫੁਲਕਾ ਆਉਂਦਾ, ਦੂਸਰੇ ਸਾਲ ਐਨ ਪੂਰਾ ਭਰ ਕੇ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲੇ ਸਾਲ ਮੰਨ ਲਓ ਥੋੜਾ ਬਹੁਤਾ 30% ਆਉਂਦਾ, ਅਗਲੇ ਸਾਲ 80 ਕੁ ਆ ਜਾਂਦਾ।
ਠੀਕ ਹੈ ਜੀ। ਮੰਨ ਕੇ ਚੱਲੋ ਇੱਕ ਫੁੱਟ ਲਾ ਲਈ ਤੇ ਸਾਲ ਬਾਅਦ ਕਿੰਨੀ ਫੁੱਟ ਤਾਂ ਤੱਕ ਚੱਕੀ ਜਾਊਗੀ?
ਹਾਂ, ਸਾਲ ਤੱਕ ਤਾਂ ਭਾਜੀ ਐ ਆ ਜਾਣੀ ਘੁੰਮ ਕੇ ਪੂਰੀ।
ਪੂਰੀ ਘੁੰਮ ਕੇ ਆ ਜਾਊਗੀ।
ਹਾਂ, ਆ ਜਾਣੀ ਆ ਜਾਣੀ ਆ, ਸਾਲ 'ਚ ਪੂਰੀ ਘੁੰਮ ਕੇ ਆ ਜੂਗੀ।
ਠੀਕ ਆ ਬਈ। ਮੰਨ ਕੇ ਚੱਲੋ ਇੱਕ ਫੁੱਟ ਲਾਈ, ਕੋਈ 10 ਫੁੱਟਾਂ ਕੱਢਦੀ ਆ, ਜਿਵੇਂ ਹੁਣ ਆਹ ਤਾਂ 50 ਬਣੀਆਂ ਖੜੀਆਂ ਹੋਣੀਆਂ, 50 100 ਬਣੀ ਹੋਣੀ, ਕੋਈ 10 ਤਾਂ ਸਾਲ ਚ ਕੱਢਦੀ ਆ, ਤੇ 10 ਚੋਂ ਕੋਈ 2-4 ਤਾਂ ਡਰੈਗਨ ਲੱਗਦੇ ਹੀ ਹੋਣੇ ਆ ਪਹਿਲੇ ਸਾਲ।
ਹਾਂ ਹਾਂਜੀ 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 ਹਾਂਜੀ, ਕੱਢ ਦੇ ਆਰਾਮ ਨਾਲ, ਆਰਾਮ ਭਾਜੀ 30% ਲੱਗ ਜਾਂਦੇ ਆ।
30% ਫਲ ਲੱਗ ਜਾਂਦਾ।
ਹਾਂ, ਫਲ ਲੱਗ ਜਾਂਦਾ ਵਾ।
ਠੀਕ ਆ ਬਈ।
ਅਗਲੇ ਸਾਲ 80 ਆ, ਉਦੋਂ ਗਾਂਹ ਤਾਂ ਫਿਰ 100 ਹੀ ਆ।
ਠੀਕ ਹੈ ਜੀ। ਫਿਰ ਤੀਜੇ ਸਾਲ ਨੂੰ ਪੂਰਾ ਡਰੈਗਨ ਪੂਰਾ ਹੋ ਜਾਂਦਾ ਫਲ।
ਮੈਂ ਕਹਿੰਦਾ ਭਾਈ ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ, ਕੋਈ ਵੀ ਬੂਟਾ ਟੁੱਟਣਿਆ ਆਇਆ ਹੋਇਆ ਆ, ਸਭ ਫਲ ਹੀ ਫਲ ਆ ਇਹ।
ਹਾਂਜੀ ਹਾਂਜੀ। ਬਾਕੀ ਆ ਵੀ ਤੁਹਾਡਾ ਸਹੀ ਆ, ਨਾਲ ਦੀ ਨਾਲ ਇੱਧਰ ਨੂੰ ਵੀ ਪੂਰਾ ਕਵਰ ਹੋ ਗਿਆ ਜਿੰਨਾ ਵੀ ਥਾਂ ਸੀਗਾ।
ਹਾਂਜੀ, ਕਿਉਂਕਿ ਸਫਾਈ ਜ਼ਰੂਰੀ ਹੈ ਇਹਦੇ 'ਚ।
ਹਾਂਜੀ।
ਸਫਾਈ ਨਹੀਂ ਤੇ ਇਹਦੇ ਵਿੱਚ ਬਾਗ ਨਹੀਂ, ਫਿਰ ਜੰਗਲ ਲੱਗਦਾ ਦੇਖਣ ਨੂੰ, ਕਿਉਂਕਿ ਸਫਾਈ ਬਹੁਤ ਜ਼ਰੂਰੀ ਚਾਹੀਦੀ ਇਹਦੇ 'ਚ।
ਠੀਕ ਆ ਬਈ। ਠੀਕ ਆ ਬਈ। ਤੇ ਉਹ ਵੀ ਵੇਖ ਲਈਏ ਆਪਾਂ ਜਿਹੜਾ ਤੁਸੀਂ ਹੁਣ ਲਾਇਆ ਵਾ, ਉਹ ਕਿੰਨਾ ਟਾਈਮ ਹੋ ਗਿਆ ਬਈ ਲਾਏ ਨੂੰ?
ਚਲੋ ਜੀ, ਚਲੋ ਜੀ। ਹਾਂਜੀ, ਉਹ ਤਾਂ ਭਾਜੀ ਸਾਲ ਕੁ ਦਾ ਹੀ ਆ ਜੇ।
ਅੱਛਾ, ਉਹ ਸਾਲ ਦਾ ਹੀ ਆ।
ਹਾਂਜੀ,
ਠੀਕ ਆ ਬਈ।
ਤੇ ਉੱਤੇ ਵੀ ਕਈ ਜਿਵੇਂ ਮੰਨ ਲਓ ਸਬਜ਼ੀ ਸੁਬਜੀ ਲੱਗ ਸਕਦੀ ਕਿ ਨਹੀਂ?
ਭਾਜੀ ਹਾਂ, ਲੱਗ ਸਕਦੀ ਹੈ, ਖੰਭੇ ਵੱਡੇ ਲਾ ਕੇ।
ਕੱਦੂ ਕੁੱਦੂ ਜਿਵੇਂ ਕਈ ਲਾ ਲੈਂਦੇ ਆ ਤਾਂ ਉੱਚੀ।
ਹਾਂ, ਖੰਭੇ ਵੱਡੇ ਲਾ ਕੇ ਫਿਰ ਭਾਜੀ ਸਬਜ਼ੀ ਉਹ ਮਤਲਬ ਕਿ 30% ਲੱਗਣੀ ਆ, ਜ਼ਿਆਦਾ ਨਹੀਂ, ਕਿਉਂਕਿ ਛਾਂ ਬਹੁਤੀ ਨਹੀਂ ਨਾ ਕਰਨੀ ਥੱਲੇ।
ਠੀਕ ਹੈ ਜੀ। ਉਹ ਹਾਂਜੀ ਹਾਂਜੀ, ਇਹਨੂੰ ਧੁੱਪ ਵੀ ਜ਼ਰੂਰੀ ਆ।
ਹਾਂ, ਧੁੱਪ ਵੀ ਜ਼ਰੂਰੀ ਆ।
ਠੀਕ ਆ। ਤੇ ਫਿਰ ਤੁਸੀਂ ਜਿਹੜਾ ਸ਼ੈੱਡ ਪਾਉਣਾ ਸੀਗਾ ਉਹ ਕਿ ਉਹ ਦੂਜੇ?
ਉਹ ਭਾਜੀ ਇੱਕ ਚਾਦਰ ਦੂਸਰੀ ਆਉਂਦੀ ਆ, ਜਾਲੀ, ਉਹਦੇ ਵਿੱਚ ਦੀ ਧੁੱਪ, ਹਾਂ ਧੁੱਪ ਵੀ ਆਉਂਦੀ ਆ ਤੇ ਛਾਂ ਵੀ ਰਹਿੰਦੀ ਆ।
ਅੱਛਾ, ਜਾਲੀ, ਹਰੀ ਜਾਲੀ ਜਿਹੜੀ 50% ਵਾਲੀ ਹੁੰਦੀ ਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਆ ਬਈ, ਜਿਹੜੀ 50% ਵਾਲੀ ਜਾਲੀ ਆਉਂਦੀ ਆ।
ਹਾਂਜੀ, 50% ਵਾਲੀ।
ਠੀਕ ਆ ਬਈ। ਇਹ 'ਚ ਤੁਸੀਂ ਫਿਰ ਕੁਛ ਲਾਉਂਦੇ ਬਈ ਆ ਜਿਹੜਾ?
ਨਹੀਂ, ਅਜੇ ਤੱਕ ਤਾਂ ਭਾਜੀ ਸਾਡੇ ਕੋਲ ਲੇਬਰ ਹੀ ਨਹੀਂ ਪੂਰੀ ਆਉਂਦੀ, ਕਿਉਂਕਿ ਦੁਆਬੇ ਏਰੀਏ 'ਚ ਲੇਬਰ ਦੀ ਬਹੁਤ ਘਾਟ ਆ।
ਅੱਛਾ ਅੱਛਾ ਜੀ। ਹਾਂਜੀ, ਇਹ ਤਾਂ ਹੈਗਾ ਬਈ। ਲੋਕੇਸ਼ਨ ਦੱਸ ਦੀ ਬਈ ਇੱਕ।
ਹਾਂ, ਇਹ ਭਾਜੀ ਆਪਣੇ ਸ਼ਾਹਕੋਟ ਦੇ ਨਾਲ ਮਲਸੀਆਂ, ਮਲਸੀਆਂ ਦੇ ਨਾਲ ਹੀ ਆਪਣੇ ਡਰੈਗਨ ਫਰੂਟ ਦਾ ਬਾਗ ਆ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਕੰਟੈਕਟ ਨੰਬਰ ਦੇ ਸਕਦੇ ਹੋ ਤੇ 99699 36016।
ਬੋਲ ਦਿਓ ਜੀ। ਹਾਂਜੀ, ਠੀਕ ਹੈ ਜੀ। ਤੇ ਜੇ ਕਿਸੇ ਭਰਾ ਨੇ ਪੇਟੀਆਂ, 2 ਪੇਟੀਆਂ, 10 ਪੇਟੀਆਂ, 50 ਪੇਟੀਆਂ, ਜਿੰਨਾ ਵੀ ਲੈਣਾ ਹੋਵੇ ਤੇ ਹਫ਼ਤੇ ਦੀ ਹਫ਼ਤੇ ਡਰੈਗਨ ਲੱਥੀ ਜਾਂਦਾ ਰਹਿੰਦਾ।
ਜਦੋਂ ਮਰਜ਼ੀ ਭਾਜੀ। ਹਾਂਜੀ ਹਾਂਜੀ ਭਾਜੀ।
ਭੇਜ ਵੀ ਦਿੰਨੇ ਬਈ?
ਨਹੀਂ ਭਾਜੀ, ਭੇਜਣਾ ਤੇ ਜਾ ਕੇ ਲਿਜਾਣਾ ਹੀ ਪੈਂਦਾ, ਕਿਉਂਕਿ ਸਾਡੇ ਕੋਲ ਬੰਦਿਆਂ ਦਾ ਪ੍ਰਬੰਧ ਘੱਟ ਹੈ ਜੀ।
ਨਹੀਂ, ਮੰਨ ਲਓ ਜੇ 10 20 ਪੇਟੀਆਂ ਵਾ, 2-4 ਕੁਆਂਟਲ ਆ, 2-4 ਕੁਆਂਟਲ ਦਾ ਭੇਜ ਸਕਦੇ
ਹਾਂ, ਫਿਰ ਭੇਜ ਸਕਦੇ ਆ। ਹਾਂ, ਭੇਜ ਸਕਦੇ ਆ। ਆਹ ਭਾਜੀ ਸਾਲ ਦਾ ਬੂਟਾ ਹਜੇ, ਆਹ ਸਾਲ ਦਾ ਹੀ ਹਜੇ।
ਆਹ ਸਾਲ ਦਾ। ਠੀਕ ਆ ਬਈ। ਤੇ ਪਾਣੀ ਸਾਰਾ ਇਹਨੂੰ ਐਂ ਹੀ ਪੈਂਦਾ?
ਪਾਣੀ ਐਂ ਹੀ ਪੈਣਾ ਭਾਜੀ।
ਠੀਕ ਆ ਜੀ।
ਪਾਣੀ ਤਾਂ ਭਾਜੀ ਇੱਕ ਮਾਰੂਥਲ ਖੇਤੀ ਆ, ਜਿੱਦਾਂ ਮਰਜ਼ੀ ਘੱਟ ਵੀ ਲੱਗ ਜੇ, ਕੋਈ ਦਿੱਕਤ ਨਹੀਂ ਹੈਗੀ
ਹਾਂਜੀ, ਠੀਕ ਆ ਬਈ। ਇਹ ਸਾਲ ਦਾ ਹਜੇ ਮੰਨ ਕੇ ਚੱਲੋ ਉਹੀ ਸਾਲ 'ਚ ਇਹਨੇ 8-10 ਲੜੀਆਂ ਕੱਢ ਲਈਆਂ ਵਾ ਤੇ ਫਲ ਮਾੜਾ ਮੋਟਾ ਵੇ ਚੱਕਦਾ ਹੁੰਦਾ ਵਾ, ਉਹੀ 30%।
ਜੀ। ਹਾਂ, ਹਾਂਜੀ ਹਾਂਜੀ ਹਾਂਜੀ। ਆਦੇ ਭਾਜੀ ਲੱਗਾ ਹੋਇਆ, ਆਦੇ ਜੀ, ਆਹ ਦੇਖੋ, ਆਦੇ ਆਦੇ ਭਾਜੀ ਆ ਦੋ ਹਜੇ ਆ ਇੱਧਰ ਲੱਗਣੇ ਆ, ਇੱਕ ਆ ਉੱਤੇ ਲੱਗਾ ਹੋਇਆ, ਇੱਕ ਆ ਲੱਗਾ ਆਦੇ ਇੱਧਰਲੇ ਬੰਨੇ।
ਹਾਂਜੀ, ਆਵੇ ਲੱਗਾ, ਇੱਧਰ ਵੀ ਲੱਗਾ ਆਵੇ, ਇਹਨੂੰ ਦੋ ਲੱਗ ਗਏ ਇੱਕ ਨੂੰ ਹੀ। ਹਾਂਜੀ ਹਾਂਜੀ, ਮੰਨ ਕੇ ਚਲੋ 20 ਕੁ 25 ਡਰੈਗਨ 30 ਲੱਗ ਗਏ ਇਹਨੂੰ। ਹਾਂਜੀ, ਉਹੀ 30 ਇੱਕ ਸਾਲ ਦਾ।
ਹਾਂਜੀ, ਹਜੇ 1 ਸਾਲ ਦਾ ਬੂਟਾ ਵਾ।
ਪਰਲਾ ਵੀ ਇੱਕ ਸਾਲ ਦਾ ਹੀ ਆ?
ਇਹ ਨਹੀਂ ਭਾਜੀ, ਇਹ 1.5 ਸਾਲ ਦਾ ਵਾ।
ਅੱਛਾ, ਇਹ 1.5 ਸਾਲ ਦਾ, ਇਹ ਜ਼ਿਆਦੇ ਕਰ ਗਿਆ ਵਾ।
ਹਾਂਜੀ ਹਾਂਜੀ, ਇਹ ਤਾਂ ਪੂਰਾ ਹੀ ਐਨ ਫਲੋਪੀ ਆਪਦੀ ਬਣਾ ਗਿਆ ਨਾ।
ਹਾਂਜੀ ਹਾਂਜੀ, ਠੀਕ ਆ ਬਈ। ਨਹੀਂ ਤੇ ਪਾਣੀ ਇਹਨੂੰ ਜਿੰਨਾ ਘੱਟ ਤੋਂ ਘੱਟ ਆ ਜਿਹੜਾ ਵਾ, ਭਾਵੇਂ ਮਾੜਾ ਮੋਟਾ ਥਾਂ ਹੀ ਗਿੱਲਾ ਰਵੇ, ਓਨਾ ਹੀ ਆ ਬਸ।
ਹਾਂਜੀ ਹਾਂਜੀ ਹਾਂਜੀ। ਪਾਣੀ ਭਾਜੀ ਭਾਵੇਂ ਤੁਸੀਂ 2 ਮਹੀਨੇ ਵੀ ਨਹੀਂ ਨਾ ਤੁਹਾਡੇ ਕੋਲ ਲੱਗਦਾ, ਤਾਂ ਵੀ ਔੜ ਚੱਲਦਾ ਇਹ, ਕੋਈ ਇਹੋ ਜਿਹੀ ਦਿੱਕਤ ਹੈ ਨਹੀਂ ਗੀ।
ਹਾਂਜੀ, ਠੀਕ ਆ ਬਈ, ਠੀਕ। ਥੰਮ ਬਈ ਇਹ ਲਾਉਣੇ ਪੈਂਦੇ ਆ, ਜ਼ਰੂਰੀ ਆ ਕਿ?
ਇਹ ਭਾਜੀ ਲਾ ਵੀ ਸਕਦੇ ਆ ਤੇ ਭਾਵੇਂ ਨਾ ਵੀ ਲਾਓ, ਬਾਅਦ ਚ ਲਾ ਦਿਓ, ਕੋਈ ਚੱਕਰ ਨਹੀਂ, ਬਾਅਦ ਚ ਵੀ ਫਿੱਟ ਹੋ ਜਾਂਦੇ ਆ।
ਠੀਕ ਆ ਬਈ, ਠੀਕ ਹੈ। ਜੇ ਨਹੀਂ ਵੀ ਲਾਉਣੇ ਤੇ ਫਿਰ ਉਹਦੇ ਵਾਂਗੂ ਐਂਗਲਾਂ ਬਣਾ ਕੇ ਤੇ ਤਾਰਾਂ ਪਾ ਸਕਦੇ ਆ।
ਹਾਂਜੀ, ਤਾਰਾਂ ਪਾ ਸਕਦੇ ਆ।
ਠੀਕ ਆ ਬਈ।
ਬਾਕੀ ਦੋਵੇਂ ਤਰੀਕੇ ਨਾਲ ਲਾ ਲਓ, ਗੱਲ ਭਾਜੀ ਇੱਕੋ ਹੀ ਆ।
ਹਾਂਜੀ, ਤੇ ਕਿੱਲੇ ਦੇ ਬਈ ਖਰਚਾ ਕਿੰਨਾ ਕੁ ਆ ਜਾਂਦਾ ਇਹਨੂੰ?
ਭਾਜੀ ਖਰਚਾ ਤੇ ਤਕਰੀਬਨ 10-11 ਲੱਖ ਰੁਪਏ ਤਾਂ ਆਈ ਜਾਂਦਾ ਭਾਜੀ।
ਇੱਕ ਕਿੱਲੇ ਤੇ?
ਹਾਂਜੀ ਭਾਜੀ।
ਜਿੰਨਾ ਟਾਈਮ ਫਰੂਟ ਨਹੀਂ ਆਉਂਦਾ।
ਬਸ ਸਮਝ ਲਓ ਬਾਅਦ ਵਿੱਚ ਤੁਹਾਡਾ ਅਗਲੇ ਸਾਲ ਹੀ ਕਵਰ ਹੋ ਜਾਣੇ ਆ, 2 ਸਾਲਾਂ 'ਚ ਹੀ।
ਠੀਕ ਹੈ, ਠੀਕ ਆ ਬਾਈ।
ਬਾਕੀ ਆਮਦਨ ਆ ਭਾਜੀ, 35 ਸਾਲ ਆਮਦਨ ਆ ਸਾਰੀ, ਫਿਰ ਕਮਾਈ ਕਮਾਈ ਆ,
ਹਾਂਜੀ। ਹਾਂ, 2 ਕੁ ਸਾਲਾਂ ਚ ਮੰਨ ਕੇ ਚੱਲੋ 11-12 ਲੱਖ ਰੁਪਈਆ ਖਰਚਾ ਆ ਜਾਂਦਾ ਵਾ ਤਿਆਰ ਕਰਨ ਤੇ, ਤੇ 2 ਸਾਲਾਂ ਚ ਬਾਅਦ ਚ ਪੂਰਾ ਹੋ ਜਾਊਗਾ।
ਪੂਰਾ ਹੋ ਜੂਗਾ ਜੀ। ਹਾਂਜੀ ਹਾਂਜੀ। ਬਾਅਦ 'ਚ ਬਸ ਸਮਝ ਲਓ 30-32 ਸਾਲ ਆਪਾਂ ਨੂੰ ਪ੍ਰੋਫਿਟ ਹੀ ਆ
ਠੀਕ ਹੈ। ਕਿੰਨਾ ਕੁ ਪ੍ਰੋਫਿਟ ਹੋ ਜਾਂਦਾ ਬਈ ਇਹ ਚੋਂ, ਮੰਨ ਕੇ ਚਲੋ ਕਿੱਲੇ ਦਾ ਇੱਕ ਦਾ?
ਭਾਜੀ। ਮੰਨ ਕੇ ਚੱਲੋ ਆਪਾਂ ਵੱਡਾ ਤਾਂ ਨਹੀਂ ਕਹਿੰਦੇ, 5-6 ਲੱਖ ਰੁਪਏ ਦਾ ਤੈਨੂੰ ਕਿੱਲੇ ਦਾ ਬਚੂਗਾ ਹੀ ਸਾਲ ਦਾ, ਤੇ ਇੰਨੀ ਫਸਲ ਕਿਸੇ ਚੋਂ ਨਹੀਂ ਬਚਦਾ।
ਹਾਂਜੀ। ਪੰਜ ਛੇ, ਠੀਕ ਆ ਬਾਈ। ਹਾਂਜੀ, ਇਹ ਤਾਂ ਹੈਗਾ ਬਾਈ।
ਇੰਨਾ ਨਾਰਮਲ ਮੰਨ ਕੇ ਚੱਲੋ, ਕਿਉਂਕਿ ਬਾਈ ਵੱਧ ਹੀ ਜਾਂਦਾ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਤਾਂ ਘੱਟ ਗਿਆ ਕਿ ਅਗਲਾ ਕਹਿ ਦਿੰਦਾ ਖਣੀ ਫੋਕੀਆਂ ਹੀ ਛੱਡੀ ਜਾਂਦੇ ਆ, ਕਿਉਂਕਿ ਇੱਕ ਵਾਰੀ ਲਾ ਕੇ ਦੇਖੋ, ਪ੍ਰੋਫਿਟ ਹੈਗਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਕਮਾਈ ਜ਼ਰੂਰ ਹੈ ਇਹਦੇ 'ਚ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ, ਕਮਾਈ ਜ਼ਰੂਰ ਆ।
ਹਾਂ
ਇਹ ਸਭ ਤੋਂ ਜਿੰਨਾ ਵੀ ਘੱਟ ਤੋਂ ਘੱਟ ਪੈਸੇ ਦੱਸੇ ਆ,
ਹਾਂ, ਘੱਟ ਤੋਂ ਘੱਟ, ਕਿਉਂਕਿ ਮੈਂ ਤਾਂ ਹਜੇ ਭਾਜੀ ਐਵੇਂ ਐਵੇਂ ਵਾਲਾ ਹੀ, ਕਿਉਂਕਿ ਮੰਨ ਲਓ ਅੱਜ ਤੋਂ ਤੁਸੀਂ 4 ਸਾਲਾਂ ਬਾਅਦ ਤੁਹਾਡਾ 70 ਰੁਪਏ 100 ਰੁਪਏ ਵਿਕੇ, ਮੈਂ ਉਹ ਰੇਟ ਦੱਸਿਆ ਤੁਹਾਨੂੰ, ਕਿਉਂਕਿ ਅੱਜ ਦੇ ਟਾਈਮ 'ਚ ਤਾਂ ਸਾਨੂੰ ਬਹੁਤ ਆ, ਸਮਝ ਲਓ ਕਿ ਧੰਨਿਆ ਧੰਨਾ।
ਮੰਨ ਕੇ ਚਲੋ ਐਵੇਂ ਸਿੱਟਣ ਵਾਲਾ ਹੀ। ਹਾਂਜੀ। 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 ਆ ਹਾਂਜੀ। ਆ ਮੰਨ ਕੇ ਚੱਲੋ ਜੇ 4 ਸਾਲਾਂ ਨੂੰ ਤੁਸੀਂ ਲਾਇਆ, ਹੁਣ ਕੋਈ ਕੋਈ ਖੇਤੀ ਆ, 4 ਸਾਲਾਂ ਨੂੰ ਆਮ ਖੇਤੀ ਹੋ ਗਈ ਤੇ ਰੇਟ ਇੱਥੇ ਆ ਜਾਣੇ ਆ 70 ਰੁਪਈਏ, 80 ਰੁਪਈਏ ਵੀ ਹੁੰਦਾ ਹੀ ਨਹੀਂ।
ਹਾਂ ਹਾਂ, ਪਰ ਭਾਜੀ ਆਮ ਹੁੰਦਾ ਹੀ ਨਹੀਂ ਕਿਸੇ ਕੋਲ, ਹੋਣਾ ਹੀ ਨਹੀਂ ਇਹ, ਕਿਉਂਕਿ 100 ਦੇ ਵਿੱਚੋਂ 100 ਦੇ ਵਿੱਚੋਂ 70% ਲਾਉਣ ਵਾਲੇ ਫੇਲ ਆ ਭਾਜੀ।
ਠੀਕ ਹੈ। ਆ ਤੁਹਾਡਾ ਤਾਂ 6-7 ਸਾਲਾਂ ਦਾ ਤਜਰਬਾ ਵਾ। ਠੀਕ ਹੈ ਜੀ।
ਕਿਉਂ? ਕਿਉਂਕਿ ਆਪ ਨਹੀਂ ਰਹਿੰਦੇ, ਲੇਬਰ ਨੂੰ ਛੱਡ ਦਿੰਦੇ, ਲੇਬਰ ਨਹੀਂ ਕਰ ਸਕਦੀ।
ਠੀਕ ਹੈ ਜੀ। ਲੇਬਰ ਨਹੀਂ ਕਰ ਸਕਦੇ।
ਇਹ ਤਾਂ ਉਹ ਚੀਜ਼ ਆ, ਸਵੇਰੇ ਆਪਾਂ ਨੂੰ ਬੂਟਾ ਦੇਖਣਾ ਪੈਂਦਾ, ਇਹਨੂੰ ਆਹ ਬਿਮਾਰੀ ਹੈ, ਇਹਨੂੰ ਐ ਆ, ਇਹਨੂੰ ਪੈਣੀ ਇੱਕ ਰੂੜੀ ਆ, ਕੁਛ ਵੀ ਨਹੀਂ, ਨਾਰਮਲ ਆ, ਬਸ ਰੂੜੀ ਪਾ ਦਿਓ ਥੱਲੇ, ਨਾਰਮਲ ਇੱਕ ਫੰਗਸ ਦੀ ਸਪਰੇਅ ਕਰ ਦਿਓ ਜਦੋਂ ਫਲ ਆਉਣਾ, ਕੋਈ ਦਿੱਕਤ ਨਹੀਂ ਹੋਰ, ਕੋਈ ਇਹਨੂੰ ਹੋਰ ਦਵਾਈਆਂ ਸਪਰੇਆਂ ਨਹੀਂ ਹੁੰਦੀਆਂ।
ਠੀਕ ਹੈ ਜੀ। ਇਹਦੇ ਬਈ ਸਪਰੇਅ ਸਪਰੂ ਕੋਈ? ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ। ਕੋਈ ਦਵਾਈਆਂ ਸਪਰੇਆਂ ਨਹੀਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਫਲ ਮੰਨ ਲਾ ਨਾਲ ਦੀ ਨਾਲ 6ਵੇਂ ਮਹੀਨੇ ਸ਼ੁਰੂ ਹੋ ਜਾਂਦਾ ਤੇ 12ਵੇਂ ਤੱਕ ਫਲ ਚੱਕੀ ਜਾਣਾ।
12ਵੇਂ ਤੱਕ ਭਾਜੀ ਲਗਾਤਾਰ ਆ ਇਹ।
ਠੀਕ ਆ। ਸਾਈਜ਼ ਕਿੱਡਾ ਕੁ ਹੋ ਜਾਂਦਾ ਬਈ ਇਹਦਾ?
ਭਾਜੀ ਅੱਧਾ ਕਿਲੋ ਦਾ ਹੋ ਜਾਂਦਾ ਹੈ।
ਠੀਕ ਹੈ ਜੀ, ਅੱਧਾ ਕਿਲੋ ਦਾ ਸਾਈਜ਼।
ਹਾਂਜੀ, ਅੱਧਾ ਕਿਲੋ ਦਾ ਸਾਈਜ਼ ਆ।
ਠੀਕ ਆ ਬਈ। ਇਹ ਕਿਵੇਂ ਆ? ਇਹ ਤੇ ਉਹਦੇ ਨਾਲੋਂ ਵੱਖਰਾ ਲਾਈਆਂ ਇਹ ਐਂਗਲਾਂ ਉੱਤੋਂ ਦੀ?
ਇਹ ਭਾਜੀ ਹੈ ਕਿ ਨਵਾਂ ਟਰਾਇਲ ਕੀਤਾ ਸੀ, ਢਕੇ ਹੀ ਉੱਤੋਂ ਹੀ ਤਰਪਾਲਾਂ ਪਾਤੀਆਂ ਸੀ, ਪਰ ਸਿਆਲਾਂ 'ਚ ਕੋਈ ਯਾਰ ਬਾਕੀ ਮੌਸਮ ਤੇ ਡਿਪੈਂਡ ਆ, ਕੁਦਰਤ ਤੇ ਆ, ਸਭ ਉੱਦਾਂ ਨਾਰਮਲ ਵੀ ਲਾਓ ਹੋ ਜਾਂਦੇ ਆ, ਇਦਾਂ ਵੀ ਹੋ ਜਾਂਦੇ ਆ।
ਅੱਛਾ ਜੀ। ਅੱਛਾ ਅੱਛਾ ਜੀ, ਸਿਆਲਾਂ 'ਚ। ਠੀਕ ਹੈ ਜੀ। ਠੀਕ ਹੈ ਬਈ। ਠੀਕ ਹੈ ਬਈ।
ਇਹ ਤਾਂ ਆਪਦੀ ਇੱਛਾ, ਪਾਉਣੀਆਂ ਪਾ ਲਓ, ਨਹੀਂ ਪਾਉਣੀਆਂ ਨਾ ਪਾਓ, ਕੁਛ ਨਹੀਂ ਹੁੰਦਾ ਇਹਨੂੰ।
ਹਾਂਜੀ ਹਾਂਜੀ ਬਈ। ਤੇ ਇਹ ਵੀ ਆ ਵੀ ਤਾਂ ਹੀ ਪਾਈਆਂ ਸੀਗੀਆਂ, ਮੈਂ ਕਿਹਾ ਕਿਤੇ ਇਹਨੂੰ ਇੱਧਰ ਦੀ ਬਾਹਰ ਦੀ ਕੱਢਣ ਨੂੰ ਪਾਈਆਂ।
ਹਾਂਜੀ ਹਾਂਜੀ। ਨਹੀਂ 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 ਨਹੀਂ, ਆਹ ਤਰਪਾਲਾਂ ਪਾਈਆਂ ਸੀ ਭਾਜੀ।
ਅੱਛਾ, ਇਹ ਤਰਪਾਲਾਂ ਹੀ ਪਾਈਆਂ ਸੀ, ਤਰਪਾਲਾਂ। ਹਰਾ ਜਾਲ ਪਾਇਆ ਸੀ ਕਿ ਦੂਜੀ ਤਰਪਾਲ?
ਨਹੀਂ, ਦੂਸਰੀ ਤਰਪਾਲ ਹੀ ਪਾਤੀ ਅਸੀਂ, ਕਿਉਂਕਿ ਪਹਿਲੇ ਸਾਲ ਅਸੀਂ ਦੇਖਿਆ
ਅੱਛਾ ਅੱਛਾ ਜੀ। ਕੋਰੇ ਕੂਰੇ ਦੀ ਮਾਰ ਮਾਰਦਾ ਇਹ ਪਹਿਲੇ ਸਾਲ?
ਨਾਰਮਲ ਤਾਂ ਪਹਿਲੇ ਸਾਲ ਮਾਰਦਾ ਭਾਜੀ।
ਠੀਕ ਹੈ ਜੀ।
ਹਾਂ।
ਤੇ ਹੋਰ ਵੀ ਬਾਈ ਆਪਾਂ ਕੋਈ ਚੀਜ਼ ਲਾਈ ਵੀ ਆ?
ਨਹੀਂ ਭਾਜੀ, ਇਹੀ ਆਪਣੇ ਕੋਲ ਤਾਂ ਹਜੇ ਡਰੈਗਨ ਹੀ ਆ।
ਠੀਕ ਹੈ ਜੀ, ਡਰੈਗਨ ਹੀ ਆ।
ਹਾਂਜੀ ਹਾਂਜੀ। ਅਗਲੇ ਸਾਲ ਨਿੰਬੂ ਲਾਵਾਂਗੇ, ਨਿੰਬੂ ਲਾਵਾਂਗੇ ਤੇ ਅਨਾਰ ਲਾ ਰਹੇ ਹਾਂ।
ਠੀਕ ਹੈ ਜੀ। ਨਾਰ ਲਾਉਂਦੇ ਪਏ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਪਹਿਲਾਂ ਵੀ ਐ ਕੱਢਦਾ ਆਪਦਾ ਪੱਤਾ ਸਾਰਾ ਥੱਲੇ ਨੂੰ, ਇੱਕ ਵਾਰੀ ਪੱਤਾ ਕੱਢਦਾ ਹਨਾ ਜੀ, ਤੇ ਉਦੋਂ ਬਾਅਦ ਫਿਰ ਬਣ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ। ਬਸ ਐ ਫੁੱਲ ਜਿਹਾ ਬਣਦਾ ਜੀ, ਫੁੱਲ ਬਣਨ ਤੋਂ ਬਾਅਦ ਇਹਨੇ ਆਪਣੇ ਆਪ ਫਲ ਦੇ ਰੂਪ ਚ ਆ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਓਕੇ ਭਾਜੀ, ਕੋਈ ਗੱਲ।
ਠੀਕ ਹੈ ਜੀ।
ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ, ਪੇਜ ਨੂੰ ਫੋਲੋ ਕਰੋ ਜੀ। ਜੇ ਕਿਸੇ ਵੀ ਭਰਾ ਨੇ ਕੋਈ ਬਾਗ ਲਾਇਆ ਹੋਵੇ, ਚਾਹੇ ਕੋਈ ਝੋਨੇ ਕਣਕ ਤੋਂ ਇਲਾਵਾ ਕੋਈ ਵੱਖਰੀ ਖੇਤੀ ਕਰਦਾ ਹੋਵੇ, ਉਹ ਮੇਰੇ ਨਾਲ ਰਾਬਤਾ ਜ਼ਰੂਰ ਕਰੇ ਜੀ। ਧੰਨਵਾਦ ਜੀ।